ਸਤਿ ਸ਼੍ਰੀ ਅਕਾਲ ਜੀ, ਮੈਂ ਲੱਕੀ ਲਹਿਰਾ ਕਬੱਡੀ ਕਮੈਂਟੇਟਰ, ਮੇਰੇ ਨਾਲ ਗੱਗੀ ਚੋਟੀਆਂ ਪ੍ਰਧਾਨ ਆਪਣੇ ਸੰਤ ਹਜ਼ਾਰਾ ਸਿੰਘ ਟੂਰਨਾਮੈਂਟ ਕਮੇਟੀ ਤੁੰਗਵਾਲੀ ਦਾ ਤੇ ਦਵਿੰਦਰ ਸਿੰਘ। ਇਹ ਟੂਰਨਾਮੈਂਟ ਜੀ ਤੁੰਗਵਾਲੀ ਪਿੰਡ ਦੇ ਵਿੱਚ ਖੇਡਿਆ ਜਾ ਰਿਹਾ। 31ਵਾਂ ਸਾਲਾਨਾ ਟੂਰਨਾਮੈਂਟ ਸੰਤ ਬਾਬਾ ਹਜ਼ਾਰਾ ਸਿੰਘ ਟੂਰਨਾਮੈਂਟ ਪ੍ਰਬੰਧਕ ਕਮੇਟੀ ਨੇ ਟੂਰਨਾਮੈਂਟ ਕਰਾਇਆ। ਪਹਿਲਾਂ ਵਜ਼ਨੀ ਕਬੱਡੀ, ਨੈਸ਼ਨਲ ਸਟਾਈਲ ਕਬੱਡੀ 65 ਕਿਲੋ ਦੇ ਮੈਚ ਕਰਾਏ ਆ ਪਹਿਲੇ ਦਿਨ 11 ਤਰੀਕ ਨੂੰ, ਨਾਲ ਲੜਕੀਆਂ ਦੇ ਮੈਚ ਕਰਾਏ ਆ। ਕੱਲ੍ਹ 80 ਕਿਲੋ ਦੇ ਮੈਚ ਕਰਾਏ ਗਏ ਤੇ ਅੱਜ 65 ਕਿਲੋ ਸਰਕਸ ਸਟਾਈਲ ਤੇ ਓਪਨ ਉਹਨਾਂ ਦੇ ਮੈਚ ਕਰਾਏ ਗਏ ਆ, ਜਿਹਦੇ ਵਿੱਚ ਕੈਨੇਡਾ ਦੇ ਵਰਲਡ ਕੱਪ ਦਾ ਬੈਸਟ ਰੇਡਰ ਰਵੀ ਦਿਉਰਾ, ਨਾਲ ਕੈਨੇਡਾ ਦੇ ਸੀਜ਼ਨ ਦਾ ਸਭ ਤੋਂ ਮਹਿੰਗਾ ਖਿਡਾਰੀ ਸ਼ੀਲੂ ਬਾਹੂ ਅਕਬਰਪੁਰ ਤੇ ਮੋਸਟ ਵੈਲਿਊਏਬਲ ਪਲੇਅਰ ਕੈਨੇਡਾ ਦੇ ਕੱਪ ਦਾ ਜੱਗੂ ਹਾਕਮ ਵਾਲਾ ਤੇ ਨਿਊਜ਼ੀਲੈਂਡ ਦੇ ਕੱਪ ਦਾ, ਵਰਲਡ ਕੱਪ ਦਾ ਬੈਸਟ ਰੇਡਰ ਜਿਹੜਾ ਆਪਣੇ ਦਰਮਿਆਨ ਪਹੁੰਚਿਆ ਜੀ ਜਸ਼ਨ ਆਲਮਗੀਰ। ਇਹ ਜਿਹੜੇ ਚੋਟੀ ਚੋਟੀ ਦੇ ਖਿਡਾਰੀ ਖੇਡਿਆ, 71,000, 51,000 ਪ੍ਰਾਈਜ਼ ਆ। ਬੈਸਟਾਂ ਨੂੰ ਜਿਹੜੇ ਟਰੈਕਟਰ ਦਿੱਤੇ ਜਾਣਗੇ, ਮੋਡੀਫਾਈਡ ਫੋਰਡ।
ਬਾਪ ਦਾ ਸਾਇਆ ਸਿਰ ਤੋਂ ਉੱਠ ਚੁੱਕਿਆ ਹੈ। ਇੱਕ ਮਾਂ ਵਿਚਾਰੀ ਉਹ ਘਰਾਂ 'ਚ ਜਾ ਕੇ ਕੰਮ ਕਰਦੀ ਹੈ, ਫਿਰ ਇਹਦੇ ਘਰ ਦਾ ਜਿਹੜਾ ਰੁਜ਼ਗਾਰ ਚੱਲਦਾ ਹੈ। ਇਹ ਆਪ ਟੂਰਨਾਮੈਂਟਾਂ ਤੇ ਆਉਂਦਾ ਹੈ, ਸਿਰਫ ਨਵਦੀਪ ਇੱਕ ਮਿੰਟ ਹੀ ਲੈਣਾ। ਆਪ ਟੂਰਨਾਮੈਂਟਾਂ ਤੇ ਆਉਂਦਾ, ਦਰਸ਼ਕ 5, 10, 100, 50 ਕੋਈ ਦਿੰਦਾ ਹੈ। ਇਹਦਾ ਜਿੰਨਾ ਮਾਣ ਤਾਣ ਹੋਇਆ ਸਾਰੇ ਕਰਿਓ। ਇਹ ਵੀਰ ਕੋਈ ਨਾ ਕੋਈ ਆਸ ਲੈ ਕੇ ਆਇਆ ਹੈ। ਜੇ ਤੁਸੀਂ ਇਸ ਗੱਲ ਨੂੰ ਮੰਨਦੇ ਹੋ ਵੀ ਪਰਮਾਤਮਾ ਨੇ ਸਾਨੂੰ ਬੜਾ ਕੁਝ ਦਿੱਤਾ ਹੈ, ਫਿਰ ਆਹ ਵੀਰ ਤੁਹਾਡੇ ਕੋਲ ਆਵੇਗਾ, ਕੋਈ ਜਿਹੜਾ ਖਾਲੀ ਨਾ ਮੋੜੋ, ਕੋਈ 10 ਜੋਗਾ, ਕੋਈ 50 ਜੋਗਾ, ਤੇ ਜਿੰਨਾ ਵੀ ਹੋਇਆ ਦਾ ਮਾਣ ਤਾਣ ਸਾਰੇ ਕਰਿਓ ਯਾਰ। ਤੁਹਾਡਾ ਸਾਰਾ
ਸਾਡਾ ਵੀਰ ਰੁਪਿੰਦਰ ਜਲਾਲ ਅੰਤਰਰਾਸ਼ਟਰੀ ਕਬੱਡੀ ਕਮੈਂਟੇਟਰ ਭਰਾ ਵੀ ਆ ਗਿਆ। ਜੀ ਆਇਆਂ ਨੂੰ ਆਖਾਂਗੇ, ਸਾਡਾ ਵੱਡਾ ਵੀਰ ਹੈ ਰੁਪਿੰਦਰ ਜਲਾਲ, ਪਹੁੰਚ ਚੁੱਕਿਆ, ਗਰਾਊਂਡ 'ਤੇ ਆ ਰਿਹਾ। ਤੁਹਾਡੀ ਕੋਲ
ਇਧਰ ਸਾਡੇ ਪ੍ਰਿੰਸੀਪਲ
ਕੋਟ ਫੱਤਾ ਸਾਹਿਬ।
ਬਹੁਤ ਬਹੁਤ ਧੰਨਵਾਦ ਨਵਦੀਪ ਜੀ, ਸਟੇਜ ਦੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਨੇ। ਇਧਰ ਯਾਦਗਾਰੀ ਪਲਾਂ ਨੂੰ ਕੈਮਰੇ ਵਾਲੇ ਵੀਰ ਜਿਹੜੇ ਆਪਣੇ ਕੈਮਰੇ ਦੀ ਅੱਖ ਦੇ ਵਿੱਚ ਕੈਦ ਕਰ ਰਹੇ ਨੇ। ਸੋਢੀ ਸਾਹਿਬ।
ਮਾਣਯੋਗ ਮੇਰੇ ਆਪਣੇ ਪਿੰਡ ਦੇ ਮੇਰੇ ਪਿਤਾ ਸਮਾਨ ਬਜ਼ੁਰਗ, ਮੇਰੇ ਨੌਜਵਾਨ ਵੀਰ ਤੇ ਮੇਰੇ ਜਿੰਨੇ ਵੀ ਸਮਕਾਲੀ ਸਾਥੀ, ਔਰ ਖਾਸ ਤੌਰ ਤੇ ਅੱਜ ਬੜੀ ਖੁਸ਼ੀ ਹੈ ਕਿ ਜਿਹੜਾ ਇਹ ਟੂਰਨਾਮੈਂਟ ਹੈ, ਕਿਸੇ ਸਮੇਂ ਬੜੇ ਨੀਵੇਂ ਪੱਧਰ ਤੋਂ ਸ਼ੁਰੂ ਹੋ ਕੇ, ਕਿਉਂਕਿ ਉਦੋਂ ਜ਼ਮਾਨਾ ਹੀ ਜਿਸ ਤਰ੍ਹਾਂ ਦਾ ਸੀ, ਉਸ ਤਰ੍ਹਾਂ ਦਾ ਵਧੀਆ ਟੂਰਨਾਮੈਂਟ ਪਿੰਡ ਤੁੰਗਵਾਲੀ ਦੇ ਵਿੱਚ ਕਰਾਉਂਦੇ ਰਹੇ ਆ। ਰਾਮ ਸਿੰਘ ਮਹਿਲ ਜੀ, ਜਿਹੜੇ ਸਾਡੇ ਸਾਥੀ ਤੇ ਹੋਰ ਜਿੰਨੇ ਵੀ ਸਾਥੀ ਹੈ ਜਾਂ ਜਿਹੜੇ ਸਾਥੀ ਸਾਥੋਂ ਵਿਛੜੇ ਨੇ, ਔਰ ਇਸ ਟੂਰਨਾਮੈਂਟਾਂ ਦੇ ਵਿੱਚ ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ, ਉਹਨਾਂ ਦੀ ਵੀ ਸਾਨੂੰ ਯਾਦ ਅੱਜ ਆਉਂਦੀ ਹੈ। ਉਹ ਸਾਥੋਂ ਵਿਛੜੇ ਨੇ, ਲੇਕਿਨ ਖੁਸ਼ੀ ਇਸ ਗੱਲ ਦੀ ਹੈ ਕਿ ਬਹੁਤ ਵੱਡਾ ਟੂਰਨਾਮੈਂਟ ਸਿਰੇ ਚੜ੍ਹਿਆ ਹੈ ਔਰ ਅਸੀਂ ਇਹਨਾਂ ਦੇ ਸਹਿਯੋਗੀ ਆ। ਆਪਣਾ ਪਿੰਡ ਹੈ, ਆਪਣਾ ਨਗਰ ਹੈ, ਹਮੇਸ਼ਾ ਟੂਰਨਾਮੈਂਟਾਂ ਦੇ ਵਿੱਚ ਸਹਿਯੋਗ ਕੀਤਾ ਹੈ ਤੇ ਮੈਂ ਅੱਜ ਇਸ ਜਿਹੜੀ ਕਮੇਟੀ ਹੈ, ਇਸ ਨੂੰ ਵਧਾਈ ਦਿੰਦਾ ਔਰ ਅੱਗੇ ਤੋਂ ਜੋ ਵੀ ਟੂਰਨਾਮੈਂਟ ਕਰਾਉਣਗੇ, ਜਿੰਨਾ ਅਸੀਂ ਆਪਣੀ ਸਮਰੱਥਾ ਮੁਤਾਬਕ ਫੰਡ ਦੇ ਸਕਦੇ ਆ, ਉਹ ਫੰਡ ਦਿੰਦੇ ਆ। ਔਰ ਜਿਵੇਂ ਅੱਜ ਇਸ ਨੂੰ ਦੇਖ ਕੇ ਬੜਾ ਦਿਲ ਖੁਸ਼ ਹੋ ਰਿਹਾ ਹੈ ਕਿ ਸਾਰਾ ਪਿੰਡ ਜੁੜ ਕੇ ਬੈਠਾ ਹੈ ਤੇ ਬਹੁਤ ਵਧੀਆ ਮੈਚ ਹੋਣੇ ਆ। ਮੈਂ ਇੱਕੋ ਹੀ ਬੇਨਤੀ ਕਰਨੀ ਹੈ ਕਿ ਤੁੰਗਵਾਲੀ ਪਹਿਲਾਂ ਵੀ ਟੂਰਨਾਮੈਂਟ ਦੇ ਵਿੱਚ ਛਾਇਆ ਰਿਹਾ ਹੈ, ਚਾਹੇ ਉਹ ਗਰਾਊਂਡ ਦੇ ਵਿੱਚ ਹੋਵੇ ਤੇ ਚਾਹੇ ਖੇਡਾਂ ਦੇ ਵਿੱਚ ਹੋਵੇ। ਅੱਜ ਜਿੰਨੇ ਵੀ ਸਾਡੇ ਸਾਥੀ ਵੀਰੇ ਹੋਰੀ, ਜੋਗਿੰਦਰ ਹੋਰੀ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਗੁਰਜੀਤ ਹੋਰੀ, ਸਾਰੇ ਜਿੰਨੇ ਵੀ ਕਬੱਡੀ ਦੇ ਪਲੇਅਰ ਰਹੇ ਨੇ, ਉਹਨਾਂ ਨੇ ਹਮੇਸ਼ਾ ਪਿੰਡ ਦਾ ਨਾਮ ਉੱਚਾ ਕੀਤਾ ਹੈ। ਗੁਰਚਰਨ ਮਾਨ ਜੀ ਸਾਡੇ ਨਾਲ ਖੜੇ ਨੇ, ਇਹਨਾਂ ਨੇ ਵੀ ਖੇਤੀਬਾੜੀ 'ਚ ਬੜਾ ਨਾਮ ਉੱਚਾ ਕੀਤਾ ਹੈ। ਹੋਰ ਵੀ ਚਾਹੇ ਰਾਜਨੀਤਿਕ ਹਸਤੀਆਂ ਆਪਣੇ ਪਿੰਡ 'ਚ ਬਣੀਆਂ ਨੇ, ਸਾਰਿਆਂ ਨੇ ਤੁੰਗਵਾਲੀ ਦਾ ਨਾਮ ਉੱਚਾ ਕੀਤਾ। ਤੇ ਇੱਕੋ ਹੀ ਬੇਨਤੀ ਹੈ ਕਿ ਟੂਰਨਾਮੈਂਟ ਜਿੰਨਾ ਚਿਰ ਚੱਲੇ, ਚਾਹੇ ਰਾਤ ਦੇ 10 ਵੱਜ ਜਾਣ, ਆਪਾਂ ਸਾਰਿਆਂ ਨੇ ਸਹਿਯੋਗ ਦੇਣਾ ਹੈ, ਸਾਰਿਆਂ ਨੇ ਅਨੁਸ਼ਾਸਨ ਰੱਖ ਕੇ ਟੂਰਨਾਮੈਂਟ ਨੂੰ ਸਿਰੇ ਚੜਾਉਣਾ ਹੈ। ਕੋਈ ਗੜਬੜ ਕਰਨ ਵਾਲਾ ਵਿਅਕਤੀ ਜੇ ਹੋਵੇ ਤੇ ਉਹਨੂੰ ਹਟਾਉਣਾ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਆਏ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਗੁਰਪ੍ਰੀਤ ਸਿੰਘ ਜੀ ਡੀਸੀ ਲੁਧਿਆਣਾ ਵੀ ਪਹੁੰਚ ਚੁੱਕੇ ਹੈ ਔਰ ਬਲਜਿੰਦਰ ਸਿੰਘ ਜੀ ਜਿੰਦਾਲ ਨਾਲ ਮਸਾਣਾ ਸਾਹਿਬ ਵੀ ਪਹੁੰਚੇ ਹੈ, ਜੀ ਆਇਆਂ ਨੂੰ ਆਖਾਂਗੇ। ਔਰ ਸਾਡੇ ਦਰਮਿਆਨ ਕੁਝ ਹੀ ਪਲਾਂ ਦੇ ਵਿੱਚ ਸਾਬਕਾ ਐਮਐਲਏ ਹਲਕਾ ਪੁੱਛੋ ਮੰਡੀ ਕਾਂਗਰਸ ਪਾਰਟੀ ਦੇ ਸਰਦਾਰ ਪ੍ਰੀਤਮ ਸਿੰਘ ਜੀ ਕੋਟ ਭਾਈ ਸਾਹਿਬ, ਉਹ ਵੀ ਕੁਝ ਹੀ ਪਲਾਂ ਦੇ ਵਿੱਚ ਪਹੁੰਚਣ ਵਾਲੇ ਆ ਤੇ ਸਵਾਗਤ
ਜਿਹੜੀਆਂ ਸੈਂਟਰ ਲਾਈਨ ਤੇ ਆ ਜਾਣਗੀਆਂ। ਔਰ ਉਸ ਤੋਂ ਬਾਅਦ ਡੇਰਾ ਬਾਬਾ ਸਮਾਧ ਝੱਡੇ ਤੇ ਨਸੀਬਪੁਰਾ, ਜਗਾਰਾਮ ਤੀਰਥ ਤੇ ਪੱਖੋ ਕਲਾਂ।
ਪ੍ਰੀਤਮ ਸਿੰਘ ਜੀ ਕੋਟ ਭਾਈ ਸਾਹਿਬ ਪਹੁੰਚ ਚੁੱਕੇ ਆ, ਜਿਨ੍ਹਾਂ ਦਾ ਤੁੰਗਵਾਲੀ ਪਿੰਡ ਨੂੰ ਵੱਡਾ ਸਹਿਯੋਗ ਰਿਹਾ। ਕੋਟ ਵੀਰ ਵਾਲੀ ਸੜਕ ਬਣਵਾਈ ਆਪਣੇ ਕਾਂਗਰਸ ਪਾਰਟੀ ਦੇ ਰਾਜ ਦੇ ਵਿੱਚ ਤੇ 15 ਲੱਖ ਰੁਪਇਆ ਜਿੰਮ ਨੂੰ ਦਿੱਤਾ। ਵੱਡਾ ਧੰਨਵਾਦ ਹੈ ਤੇ 35,000 ਰੁਪਏ ਦਾ ਯੋਗਦਾਨ ਸਾਡੇ ਇਸ ਕਬੱਡੀ ਟੂਰਨਾਮੈਂਟ ਦੇ ਲਈ ਆਇਆ ਹੈ। ਸਾਡੇ ਸਾਬਕਾ ਐਮਐਲਏ ਕਾਂਗਰਸ ਪਾਰਟੀ ਦੇ ਸਰਦਾਰ ਪ੍ਰੀਤਮ ਸਿੰਘ ਜੀ ਕੋਟ ਭਾਈ ਸਾਹਿਬ ਸਾਡੇ ਸਤਿਕਾਰਯੋਗ ਪਹੁੰਚ ਚੁੱਕੇ, ਉਹਨਾਂ ਦਾ ਸਵਾਗਤ ਕਰਦੀ ਹੋਈ ਸਵਾਗਤੀ ਕਮੇਟੀ, ਉਹਨਾਂ ਦੇ ਨਾਲ ਜਿੰਨੀਆਂ ਵੀ ਸਤਿਕਾਰਯੋਗ ਸ਼ਖਸੀਅਤਾਂ ਆਈਆਂ, ਸਾਰੀਆਂ ਸ਼ਖਸੀਅਤਾਂ ਦਾ ਧੰਨਵਾਦ ਹੈ, welcome ਹੈ, ਜੀ ਆਇਆਂ ਨੂੰ। ਖਿਡਾਰੀਆਂ ਨੂੰ ਅਸ਼ੀਰਵਾਦ ਦੇਣ ਦੇ ਲਈ ਗਰਾਊਂਡ ਦੇ ਵਿੱਚ ਜਾਣ ਪਹਿਚਾਣ ਦੇ ਲਈ ਨਾਲ ਸਾਡੇ ਸੁੱਖਾ ਸਰਪੰਚ ਜੀ ਔਰ ਨਾਲ ਸਾਡੇ ਵਕੀਲਾ ਸਰਪੰਚ ਜੀ, ਸਮੁੱਚੀ ਗ੍ਰਾਮ ਪੰਚਾਇਤ, ਦੋਨੋਂ ਗ੍ਰਾਮ ਪੰਚਾਇਤਾਂ, ਨਾਲ ਸਾਡੇ ਟੂਰਨਾਮੈਂਟ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਗੱਗੀ ਚੋਟੀਆਂ, ਜਗਜੀਤ ਸਿੰਘ ਜੀ ਦੰਦੀਵਾਲ ਸਾਹਿਬ ਔਰ ਸਮੂਹ ਕਮੇਟੀ ਮੈਂਬਰ, ਵੱਡਾ ਧੰਨਵਾਦ ਹੈ। ਨਾਲ ਜਿੰਨੇ ਵੀ ਸਤਿਕਾਰਯੋਗ ਪਤਵੰਤੇ ਸੱਜਣ ਕੋਟ ਭਾਈ ਸਾਹਿਬ ਦੇ ਨਾਲ ਆਏ ਨੇ, ਸਾਰੇ ਸਤਿਕਾਰਯੋਗ ਵੀਰਾਂ ਦਾ welcome ਹੈ, ਜੀ ਆਇਆਂ ਨੂੰ ਆਖਾਂਗੇ। ਵੱਡੀ ਦੇਣ ਹੈ ਤੁੰਗਵਾਲੀ ਪਿੰਡ ਦੇ ਲਈ ਮੇਰੇ ਵੀਰੋ, ਕੋਟ ਸ਼ਮੀਰ ਵਾਲੀ ਸੜਕ ਬਣਵਾਈ ਆਪਣੇ ਰਾਜ ਦੇ ਵਿੱਚ ਔਰ 15 ਲੱਖ।
ਸਰਜੀਤ ਸਿੰਘ ਜੀ, ਰਜਿੰਦਰਾ ਕਾਲਜ ਰਿਟਾਇਰਡ। ਲਓ ਸਾਹਮਣੇ ਵੇਖਦਾ ਨੌਜਵਾਨ ਗੱਭਰੂ, ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੁਕਾਬਲਾ ਸ਼ੁਰੂ ਹੋ ਚੁੱਕਾ ਹੈ। ਬੜੀਆਂ ਸਤਿਕਾਰਯੋਗ ਸ਼ਖਸੀਅਤਾਂ ਜਿਹੜੀਆਂ ਕਹਿੰਦੇ ਸਾਡੇ ਇਸ ਤੁੰਗਵਾਲੀ ਨਗਰ, ਕਿਉਂਕਿ ਖੇਡ ਕਬੱਡੀ ਦੇ ਨਾਲ ਬੜੇ ਲੰਬੇ ਸਮੇਂ ਤੋਂ ਜਿਹੜਾ ਲਗਾਅ ਰੱਖਦਾ ਆ ਰਿਹਾ ਹੈ ਔਰ ਇਸੇ ਦਾ ਕਾਰਨ ਹੈ ਕਿ ਇਹਨਾਂ ਦੇ ਬੜੇ ਰਿਲੇਸ਼ਨ ਨੇ, ਬੜਾ ਪਿਆਰ ਹੈ ਬੜੀਆਂ ਬੜੀਆਂ ਸ਼ਖਸੀਅਤਾਂ ਦੇ ਨਾਲ, ਜਿਹਦੇ ਸਦਕਾ ਅੱਜ ਤੁੰਗਵਾਲੀ ਦੇ ਇਸ ਟੂਰਨਾਮੈਂਟ ਦੇ ਸਾਰੇ ਭਰਾ ਜਿਹੜੇ ਉਚੇਚੇ ਤੌਰ ਤੇ ਪੁੱਜੇ ਨੇ। ਲਓ ਸਾਹਮਣੇ ਵੇਖਦਾ ਫੜਿਆ ਹੋਇਆ ਗਿੱਟਾ ਹੈ ਤੇ ਸ਼ੀਰਾ ਭੁਪਾਲਾ ਵਾਲੇ ਨੇ ਕੀ ਫੈਸਲਾ ਕੀਤਾ ਕਿ ਪੁਆਇੰਟ ਜਿਹੜਾ
ਤੀਰਥ ਤੇ ਪੱਖੋ ਕਲਾਂ, ਜਲਦੀ ਦੇ ਨਾਲ ਟੀਮਾਂ ਵੇਟਿੰਗ ਬਾਕਸ ਦੇ ਵਿੱਚ ਆ ਜਾਣਗੀਆਂ, ਕਿਉਂਕਿ ਤੁਸੀਂ
ਹੈਲੋ, ਪਥਰਾਲਾ ਬਾਈ ਜੀ, ਪਥਰਾਲਾ ਪੱਖੋ ਕਲਾਂ ਨਹੀਂ।
ਪਥਰਾਲੇ ਦੀ ਟੀਮ ਤੇ ਪੱਖੋ ਕਲਾਂ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆ ਜਾਣ। ਪਥਰਾਲਾ ਤੇ ਪੱਖੋ ਕਲਾਂ।
ਕਿ ਕਈ ਖੇਡਣ ਸੂਰਮੇ ਮੈਦਾਨ ਦੇ ਅੰਦਰ, ਕਈਆਂ ਖੇਡ ਖੇਡ ਕੇ ਛੱਡੀਆਂ ਨੇ, ਕਈ ਖੇਡਣ ਹਿੱਕ ਦੇ ਜ਼ੋਰ ਨਾਲ, ਕਈਆਂ ਤਕਨੀਕ ਨਾਲ ਝੰਡੀਆਂ ਗੱਡੀਆਂ ਨੇ।
ਆ ਮੁੰਡਾ ਮੁਕਤਸਰ ਵਾਲਾ ਕਬੱਡੀ ਪਾਉਂਦਾ ਹੈ, ਪਰ ਜਿਹੜੇ ਬਠਿੰਡੇ ਵਾਲਾ ਕਹਿੰਦਾ 30 ਸਕਿੰਟ ਹਲੇ ਹੋਏ ਨਹੀਂ, ਉਹ ਮੁੰਡਾ ਸਵਾਦ, ਆਹ ਸਵਾਦ ਕਬੱਡੀ ਦਾ। ਉਹ ਤਾੜੀ ਤੂੜੀ ਖੁੱਲ੍ਹ ਕੇ ਮਾਰਦਿਆ ਕਰੋ, ਪਤਾ ਲੱਗਦਾ ਬੰਦੇ ਦੇਖੀ ਜਾਂਦੇ ਆ। ਮੈਂ ਤਾਂ
ਤੇ ਹੱਥ ਵੀ ਉਵੇਂ ਘੁੰਮਣਾ, ਪਰ ਡਿਗਰੀ ਦਾ ਫਰਕ ਪੈ ਜੂ।
ਹੈਰੀ ਕਾਲੀ ਜਿਹੜੀ ਨਹੀਂ ਆਉਂਦੀ ਉਹ ਕੱਟ ਦਿਓ, ਬੇਨਤੀ ਹੈ ਟੀਮਾਂ ਨੂੰ ਜਲਦੀ ਪਹੁੰਚੋ ਜਿਨ੍ਹਾਂ ਦੇ ਮੈਚ ਅਨਾਉਂਸ ਕੀਤੇ ਆ।
ਭਾਈ ਫੁੱਲੋ ਖਾਣੀ ਜੇਤੂ ਕਰ ਦੋ ਯਾਰ।
ਬਾਬੇ ਕੇ
ਫੁੱਲੋ ਖਾਣੀ ਦਾ ਗੌਰ ਕਰੋ।
ਸਾਡੇ ਦਰਮਿਆਨ ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਮੈਡਮ ਰਜਿੰਦਰ ਕੌਰ ਜੀ ਤੁੰਗਵਾਲੀ, ਪੰਜਾਬ ਪ੍ਰਧਾਨ ਮਹਿਲਾ ਵਿੰਗ ਆਮ ਆਦਮੀ ਪਾਰਟੀ, ਬਲਾਕ ਸੰਮਤੀ ਮੈਂਬਰ ਤੁੰਗਵਾਲੀ, ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਪਹੁੰਚ ਚੁੱਕੇ ਹੈ।
ਇਹਦਾ ਮੈਚ ਕਿਹਦੇ ਨਾਲ ਆ ਬਾਈ? ਨਸੀਬਪੁਰੇ ਦੀ ਟੀਮ ਦਾ 1 ਮਿੰਟ ਦਾ ਟਾਈਮ ਹੈ ਜੀ, ਗਰਾਊਂਡ ਤੇ ਆਓ ਕਰਾਂ।
ਨਸੀਬਪੁਰਾ, ਨਾਲ ਹੀ ਮੈਂ ਮਾਈਕ ਹਵਾਲੇ ਕਰਨ ਜਾ ਰਿਹਾ ਮੇਰਾ ਬਹੁਤ ਹੀ ਪਿਆਰਾ ਵੀਰ, ਜਿਹੜਾ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ, ਖੇਡ ਮੈਦਾਨਾਂ ਦੀ ਸ਼ਾਨ ਰੁਪਿੰਦਰ ਜਵਾਲ ਜੀ।
ਬੱਗੂ ਵਾਲੇ ਦੀ ਟੀਮ ਜਿਹੜੀ ਗਰਾਊਂਡ ਦੇ ਵਿੱਚ ਆ ਗਈ ਆ, ਮੁੰਡਿਆਂ ਦੇ ਨਾਲ ਤਾੜੀ ਮਾਰ ਦਿਓ ਜੀ ਜ਼ੋਰਦਾਰ।
ਤਲਵੰਡੀ ਦੀ ਟੀਮ ਜਿਹੜੀ ਮੇਰੇ ਤੋਂ ਸੱਜੇ ਪਾਸੇ ਹੈ, ਖੇਤਾਂ ਵਾਲੇ ਪਾਸੇ ਜਿਹੜੇ ਮੁੰਡੇ ਖੇਡਦੇ, ਚੀਮੇ ਜੋਧਪੁਰ ਦੇ ਆ। ਰਜਿੰਦਰ ਬਾਈ, ਕਰਿਓ ਗੱਲ।
ਚੀਮਾ ਜੋਧਪੁਰ।
ਇੱਕ ਨਾ ਬਾਊਂਸਰ ਵੀਰਾਂ ਨੂੰ ਬੇਨਤੀ ਹੈ ਬਾਈ, ਥੋੜਾ ਇਕੱਠ ਜ਼ਿਆਦਾ ਹੋ ਗਿਆ, ਪਾਸ ਚੈੱਕ ਕਰਕੇ ਸਿਰਫ ਉਹੀ ਵੀਰ ਜਿਹੜੇ ਅੰਦਰ ਆਉਣਗੇ, ਇਹ ਧਿਆਨ ਦਿਓ ਜੀ, ਇੱਕ ਦੇ ਨਾਲ ਇੱਕ ਫ੍ਰੀ ਨਹੀਂ ਕਰਨਾ ਆਪਾਂ। ਚੀਮਾ ਜੋਧਪੁਰ ਤੇ ਟੀਮ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ ਹੈ।
ਹੈਲੋ ਲਾਲੇ, ਜਗਸੀਰ ਲਾਲਾ ਐਂਟਰੀ ਕਾਊਂਟਰ ਤੇ ਆਵੇ, ਜਗਸੀਰ ਲਾਲਾ ਇੱਧਰ।
ਭਾਈ ਭੁੰਦਰ ਦੇ ਡੇਰਾ ਰੂਮੀ।
ਪਹਿਲੇ ਮੈਚ ਦੀਆਂ ਟੀਮਾਂ ਬਸਾਰਾ ਹਰਿਆਣਾ ਤੇ ਮਨਸੂਰ ਦੇਵਾ।
ਇਹ ਟੀਮਾਂ ਜਿਹੜੀਆਂ ਗਰਾਊਂਡ ਦੇ ਨੇੜੇ ਆਣ। 65 ਦਾ ਇੱਕ ਮੈਚ ਫੁੱਲੋ ਖਾਰੀ ਦੀ ਟੀਮ ਆਈ ਹੈ, ਚੰਨੂ ਦੀ ਟੀਮ ਆ ਜਾਵੇ। ਰੁਪਿੰਦਰ ਬਾਈ ਨੇ ਗੱਲ ਕਰੀ ਹੈ ਕਿ ਟਾਈਮ ਸੀਗਾ ਇੱਕ ਇਲਾਕੇ ਦੀਆਂ 30-30 ਟੀਮਾਂ 11 ਵਜੇ ਨੂੰ ਕਹਿੰਦੇ ਗਰਾਊਂਡ 'ਚ ਹੁੰਦੀਆਂ ਸੀਗੀਆਂ ਤੇ 11 ਵਜੇ ਮੈਚ ਸ਼ੁਰੂ ਹੋ ਕੇ ਇੱਕ ਅੱਧਾ ਮੈਚ ਭਾਵੇਂ ਟਰੈਕਟਰ ਦੀਆਂ ਲਾਈਟਾਂ 'ਚ ਹੋ ਜਾਂਦਾ ਮੇਰੇ ਵੀਰੋ। ਉਹ ਵੀ ਸਮਾਂ ਸੀਗਾ ਜਦੋਂ ਕਹਿੰਦੇ ਖਰਾਜੀ 65 ਵੀ ਜਿੱਤਦਾ ਤੇ ਫਿਰ ਕਹਿੰਦੇ ਓਪਨ ਦੇ ਵਿੱਚ ਵੀ ਕਹਿੰਦੇ ਪਿੱਛੋਂ ਦਾ ਖਰਾਜੀ ਜਿਹੜਾ ਬੈਸਟ ਹੁੰਦਾ ਸੀਗਾ। ਉਹ ਸਮੇਂ ਸਮੇਂ ਦੀ ਗੱਲ ਹੈ, ਥੋੜੇ ਰੂਲ ਲੈ ਕੇ ਆਉਣੇ ਪੈਣੇ ਆ ਕਬੱਡੀ ਦੇ ਵਿੱਚ। ਪਹਿਲਾਂ ਰੁਪਿੰਦਰ ਬਾਈ ਨੇ ਇਹ ਵੀ ਗੱਲ ਕਹੀ ਹੈ ਵੀ ਜਿਹੜਾ ਦਾਇਰਾ ਖਾਲੀ ਹੋ ਜਾਂਦਾ, ਇਹ ਗੱਲ ਪੱਕੀ ਹੈ। ਮੈਚ ਸਮਾਪਤ ਹੈ। ਪਹਿਲਾਂ ਆਹ ਮੈਚ ਭੁੰਦਰ ਜੇਤੂ ਹੈ, ਪਿਛਲੇ ਮੈਚ ਚੀਮਾ ਜਿੱਤੀ ਹੈ ਜੀ, ਚੀਮਾ ਜੋਧਪੁਰ। ਫੁੱਲੋ ਖਾਰੀ ਤੇ ਚੰਨੂ ਦਾ ਲਾਸਟ ਕੁਆਟਰ ਫਾਈਨਲ ਹੈ ਤੇ ਬਸਾਰਾ ਹਰਿਆਣਾ ਤੇ ਮਨਸੂਰ ਦੇਵੇ ਦੀਆਂ ਟੀਮਾਂ ਨੂੰ ਸਾਡੀ ਬੇਨਤੀ ਹੈ, ਕਬੱਡੀ ਓਪਨ ਦਾ ਪਹਿਲਾ ਮੈਚ ਹੈ ਜਿਹੜਾ, ਇਹ ਦੋਨੋਂ ਟੀਮਾਂ ਗਰਾਊਂਡ ਨੇੜੇ ਆ ਜਾਣ।
ਇੱਕ ਬੇਨਤੀ ਲੱਖੀ, ਲੱਖੀ, ਇੱਕ ਬੇਨਤੀ ਕਰਦੇ ਰਮਲੇ ਮੰਡੀ ਕਲਾਣੇ ਦੇ ਸਾਊਂਡ ਨੂੰ ਵੀ ਇੱਕ ਅੱਧਾ ਸਪੀਕਰ ਇੱਧਰਲੇ ਪਾਸੇ ਲਾ ਦੇ ਮੇਰਾ ਵੀਰ ਬਣ ਕੇ।
ਫਿਰ
ਪਤਾ ਲੱਗਿਆ ਵੀ ਕਹਿੰਦੇ ਉਧਰ ਆਵਾਜ਼ ਘੱਟ ਜਾਂਦੀ ਹੈ, ਪਰ ਨਹੀਂ ਤੇ ਜਿਨ੍ਹਾਂ ਨੇ ਖੇਡਣਾ ਹੁੰਦਾ ਉਹਨਾਂ ਦੀ ਇੱਕ, ਜਿਵੇਂ ਕਹਿੰਦੇ ਨਾ ਵੀ ਇੱਕ ਕੰਨ ਮਾਈਕ ਵੱਲ ਹੋਣਾ ਚਾਹੀਦਾ ਹੈ, ਸਪੀਕਰਾਂ ਵੱਲ ਹੋਣਾ ਚਾਹੀਦਾ ਹੈ ਵੀ ਕੌਣ ਕੀ ਬੋਲਦਾ ਹੈ। ਸੋ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਬਸਾਰਾ ਹਰਿਆਣਾ ਤੇ ਮਨਸੂਰ ਦੇਵਾ, ਬਸਾਰਾ ਹਰਿਆਣਾ ਤੇ ਮਨਸੂਰ ਦੇਵੇ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਡੇਰਾ ਮਣਾਂ ਵਾਲੀ ਤੇ ਭੁੱਚੋ, ਡੇਰਾ ਮਣਾਂ ਵਾਲੀ ਤੇ ਭੁੱਚੋ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਤੁੰਗਵਾਲੀ ਤੇ ਰਾਏਕੋਟ।
ਲਾਲੇ ਬਾਈ, ਆ ਡਿਸਟਰਬੈਂਸ ਆ ਯਾਰ, ਥੋੜੀ ਫਲੈਕਸ ਆ ਜੇ ਆਪਾਂ ਅੱਗੇ ਪਿੱਛੇ ਕਰ ਲਈਏ ਜਾਂ ਇਹਨਾਂ ਨੂੰ ਅੱਗੇ ਪਿੱਛੇ ਜਗ੍ਹਾ ਦੇ ਦਈਏ। ਭਾਈ ਇੱਕ ਟੀਮ ਆਈ ਹੈ, ਚੰਨੋ ਵਾਲਿਆਂ ਨੂੰ ਫੇਰ ਮਿੰਨਤਾਂ ਕਰਨੀਆਂ ਪੈਣੀਆਂ। ਯਾਰ ਇੱਥੇ ਕੀ ਕਰ ਦੋ, ਖੇਡਣਾ ਤੇ ਉੱਥੇ ਆ। ਦੱਸੋ, ਮੈਚ ਸਮਾਪਤ ਆ, ਫੁੱਲੋ ਖਾਰੀ ਨਾਲ ਮੈਚ ਆ, ਲਾਸਟ ਮੈਚ ਆ, ਹੱਥ ਬਾਹਰ ਖੜਾ ਕਰਤਾ ਵੀ ਅਸੀਂ ਖੜੇ।
ਓਪਨ ਵਾਲੀਆਂ ਟੀਮਾਂ ਨੂੰ ਬੁਲਾ ਮੇਰਾ ਭਰਾ।
ਭਾਈ ਮਨਸੂਰ ਦੇਵਾ ਤੇ ਬੱਗੂ ਵਾਲੀ, ਰਾਜਾ ਸਾਹਿਬ ਮਾਹਲਾ ਤੇ ਰੁੜਕੀ, ਇਹ ਜਿਹੜੀਆਂ ਟੀਮਾਂ ਤਿਆਰ ਰਹਿਣਗੀਆਂ। ਮਾਹਲਾ ਪਿੰਡ ਆ, ਗੁਰਾਇਆਂ ਦੇ ਇਲਾਕੇ ਮਾਹਲਾ ਪਿੰਡ ਹੈ, ਮਾਹਲਾ ਜਿੱਥੋਂ ਦੇ ਸੁੱਖੇ ਹੁਣੀਂ ਪੁੱਜੇ ਹੋਏ ਆ। ਬੇਨਤੀ ਹੈ, ਕੌਂਕੇ ਕਲਾਂ ਤੇ ਬੱਗੂ ਵਾਲੀ, ਰਾਜਾ ਸਾਹਿਬ ਮਾਹਲਾ ਤੇ ਰੁੜਕੀ।
ਤੁਹਾਨੂੰ ਦੋਨੋਂ ਟੀਮਾਂ ਨੂੰ ਕਿਹਾ ਸੀ ਨਾ ਵੀ ਬਾਹਰ ਰੇਡਰ ਚੈੱਕ ਕਰ ਲਓ।
ਕਿਹਾ ਸੀ ਨਾ, ਪਰ ਤੁਸੀਂ ਸੁਣਦੇ ਤੇ ਨਹੀਂ ਨਾ, ਕਿਸੇ ਦੀ ਨਹੀਂ ਸੁਣਦੇ। ਜੇ ਲੋਕ ਕਦਰ ਕਰਦੇ ਆ, ਸਮਾਂ ਹੀ ਖਰਾਬ ਕਰਨਾ ਨਾ, ਅੱਧੀ ਰਾਤ ਹੀ ਕਰਾਉਣੀ ਹੈ ਨਾ, ਉਹੀ ਗੱਲ ਹੋ ਗਈ ਨਾ ਫਿਰ ਵੀ ਜੋ ਮਰਜ਼ੀ ਕਮੈਂਟੇਟਰ ਬੋਲੀ ਜਾਣ, ਅਸੀਂ ਆਪਦੀ ਮਰਜ਼ੀ ਕਰਨੀ ਹੈ।
ਹੈਲੋ, ਦੋਨੇ ਟੀਮਾਂ ਲਾਈਨ ਅਪ ਕਰੋ ਜੀ। ਦੋਨੋਂ ਟੀਮਾਂ ਦੇ ਨਾਲ ਜਾਣ ਪਹਿਚਾਣ ਦੇ ਲਈ ਸਾਡੇ ਮਾਸਟਰ ਜਗਸੀਰ ਸਿੰਘ ਜੀ, ਐਮਐਲਏ ਹਲਕਾ ਭੁੱਚੋ ਮੰਡੀ, ਉਹਨਾਂ ਦੇ ਨਾਲ ਮੈਡਮ ਬਲਜਿੰਦਰ ਕੌਰ ਜੀ, ਪੰਜਾਬ ਪ੍ਰਧਾਨ ਮਹਿਲਾ ਵਿੰਗ ਆਮ ਆਦਮੀ ਪਾਰਟੀ, ਨਾਲ ਸਾਡੇ ਗੁਰਦੀਪ ਸਿੰਘ ਜੀ ਉਪਲੀ, ਟਰੱਕ ਯੂਨੀਅਨ ਪ੍ਰਧਾਨ ਭੁੱਚੋ ਮੰਡੀ, ਔਰ ਸੁੱਖਾ ਮਾਨ ਜੀ ਪ੍ਰਧਾਨ ਸਾਹਿਬ, ਯਾਦਵਿੰਦਰ ਯਾਦੂ ਜੀ ਸਾਡੇ ਸ਼ਰਮਾ ਜੀ, ਔਰ ਨਾਲ ਸਮੁੱਚੀ ਟੀਮ। ਬੇਨਤੀ ਕਰਾਂਗੇ ਦੋਨੇ ਟੀਮਾਂ ਨੂੰ ਜਲਦੀ ਲਾਈਨ ਅਪ ਕੀਤਾ ਜਾਵੇ।
ਮੇਰੀ ਬੇਨਤੀ ਹੈ, ਕੌਂਕੇ ਤੇ ਬੱਗੋਵਾਲੀ, ਰਾਜਾ ਸਾਹਿਬ ਕਬੱਡੀ ਕਲੱਬ ਮਾਹਲ ਤੇ ਰੁੜਕੀ, ਮੀਰਪੁਰ ਤੇ ਬਿੱਟੂ ਕਲੱਬ, ਬਿੱਟੂ ਬਗਾਲ ਕਬੱਡੀ ਕਲੱਬ, ਫੱਕਰ ਝੰਡਾ ਤੇ ਸ਼ੂਸ਼ਕ ਢੰਡੋਲੀ ਤੇ ਝਾੜ ਸਾਹਿਬ, ਇਹ ਸਾਰੀਆਂ ਟੀਮਾਂ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆ ਜਾਣ, ਸਾਡੀ ਬੇਨਤੀ ਹੈ।
ਕੀਪੇ ਭੁੰਡਰ ਦਾ ਜਿਹੜਾ ਸਨਮਾਨ ਕੀਤਾ ਗਿਆ, ਉਧਰ ਗੁਰਜੀਤ ਮਾਹਲ ਬਾਈ, ਦੇਸੂ ਬਾਈ ਤੇ ਨਿੰਮੇ ਬਾਈ ਉਹਨਾਂ ਵੱਲੋਂ 80 ਕਿਲੋ ਦਾ ਸਨਮਾਨ ਜਿਹੜਾ ਹੈ 11,000 ਦੀ ਨਗਦ ਰਾਸ਼ੀ ਨਾਲ ਕਰਨਾ ਪਿੰਡ ਦੀ ਟੀਮ ਨਾਲ। ਟੀਮਾਂ ਲਾਈਨ ਅਪ ਆ ਜੀ ਦੋਨੋਂ। ਨਵਦੀਪ ਜੀ,
ਦੋਨੋਂ ਟੀਮਾਂ ਲਾਈਨ ਅਪ ਨੇ। ਬੇਨਤੀ ਹੈ ਜੀ, ਸਾਡੇ ਐਮਐਲਏ ਸਾਹਿਬ, ਪ੍ਰਧਾਨ ਜੀ ਨੂੰ ਬੇਨਤੀ ਕਰੂੰਗਾ ਕਿ ਐਮਐਲਏ ਸਾਹਿਬ ਆਪਾਂ ਗਰਾਊਂਡ ਦੇ ਵਿੱਚ ਲੈ ਕੇ ਆਈਏ।
ਮਾਸਟਰ ਜਗਸੀਰ ਸਿੰਘ ਜੀ, ਜਗਸੀਰ ਸਿੰਘ ਜੀ, ਸਾਰੇ ਇਲਾਕਿਆਂ 'ਚ ਤਾਂ ਗੱਲ ਹੋ ਗਈ ਹੈ ਵੀ ਕਬੱਡੀ ਆਪਾਂ 8 ਵਜੇ ਤੱਕ ਹੀ। ਕੱਲ੍ਹ ਸੁਖਾਨੰਦ ਸਾਹਿਬ ਨੇ ਵੀ ਕਹਿਤਾ ਹੈ, ਮੀਤ ਹੇਰ ਉਹਨਾਂ ਨੇ ਵੀ ਕਹਿਤਾ ਹੈ। ਗੱਲ ਹੁਣ ਬਠਿੰਡੇ ਦੀ ਕਬੱਡੀ ਤੇ ਖੜ ਗਈ ਹੈ ਤੇ ਅੱਜ ਆਪਾਂ ਅਪੀਲ ਫੇਰ ਕਰਨੀ ਆ ਜਗਸੀਰ ਸਿੰਘ ਜੀ ਹੋਣਾਂ ਨੂੰ ਵੀ ਬਠਿੰਡੇ ਦੀ ਕਬੱਡੀ ਵੀ ਜਿਹੜੀ
ਅਸੀਂ ਤੇ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਕੌਡੀ ਸਾਂਭ ਲਓ। ਸਾਡੀ ਤਾਂ ਇੱਕੋ ਬੇਨਤੀ ਹੈ ਵੀ ਆਹ 8 ਵਜੇ ਤੱਕ ਵਾਲਾ ਕੰਮ ਤੁਸੀਂ ਕਰਦੇ ਹੋ ਨਾ, ਵੀ ਸਾਊਂਡ ਵੀ 8 ਵਜੇ ਤੱਕ ਹੀ ਚੱਲੂਗਾ, ਗਰਾਊਂਡ ਵੀ 8 ਵਜੇ ਤੱਕ ਹੀ ਚੱਲੂਗਾ, ਲਾਈਟਾਂ ਵੀ 8 ਵਜੇ ਤੱਕ ਹੀ ਚੱਲਣਗੀਆਂ। ਅਸੀਂ ਮੁੰਡੇ ਬਚਾ ਲਾਂਗੇ। ਆਹ ਤੁਹਾਡੇ ਸਾਹਮਣੇ ਅਸੀਂ ਬੋਲ ਬੋਲ ਕੇ ਥੱਕ ਗਏ ਆਂ, ਪਰ ਇਹ ਕਬੱਡੀ ਵਾਲੇ ਨਹੀਂ ਆਉਂਦੇ। ਜੇ ਇਹਨਾਂ ਤੇ ਸਮੇਂ ਦੀ ਤਲਵਾਰ ਲਟਕਦੀ ਹੋਊ ਨਾ ਵੀ ਹਾਂ ਯਾਰ ਇੰਨੇ ਵਜੇ ਤੱਕ ਹੀ ਚੱਲੂਗਾ, ਇਹ ਸਾਰੇ ਟਾਈਮ ਨਾਲ ਆਉਣਗੇ। ਫੈਡਰੇਸ਼ਨ ਦੇ ਮੈਚ ਚੱਲਦੇ ਆ ਤੇ ਮੇਰੇ ਵੀਰੋ ਟਾਈਮ ਨਾਲ ਪਹੁੰਚੇ ਹੁੰਦੇ ਆ ਸਾਰੇ ਪਲੇਅਰ, ਸਾਰੇ ਪਲੇਅਰ। ਬੇਨਤੀ ਹੈ ਪੰਜਾਬ ਸਰਕਾਰ ਦੇ।